ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਛਾ ਨੀਟੇ ਜਥੇਦਾਰ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਤੇ ਅੱਜ ਮੇਰਾ ਜੀ ਕੀਤਾ ਵੀ ਸਨਮਾਨ ਕਰਦੀਏ ਬੜਾ ਜ ਕਰਨਾ ਬਣਦਾ ਕਿਉਂਕਿ ਜਥੇਦਾਰਾਂ ਲਈ ਸ੍ਰੀ ਸਾਹਿਬ ਭੇਟ ਕਰੋ ਲੋਈ ਭੇਟ ਕਰੋ ਹਜ਼ੂਰੀਆ ਭੇਟ ਕਰੋ 5-7000 ਰੁਪਇਆ ਲਗਾਵੇ ਵਿੱਚ ਪਾ ਕੇ ਭੇਟ ਕਰੋ ਤਾਂ ਜ਼ਰੂਰੀ ਹੁੰਦਾ ਹੈ ਪਰ ਮੈਂ ਜਿਹੜੀ ਅੱਜ ਭੇਟਾ ਦੇਣੀ ਹੈ ਨਾ ਇਹਨਾਂ ਤਾਂ ਖਬਰਾਂ ਪਹੁੰਚ ਜਾਂਦੀਆਂ ਹੁੰਦੀਆਂ ਨੇ ਤੇ ਇੱਕ ਇਹਦੀ ਸਟੇਟਮੈਂਟ ਆਈ ਛੋਟੀ ਜਿਹੀ ਕਲਿੱਪ ਘੁੰਮਦੀ ਹੈ ਕਹਿੰਦਾ ਪੰਜਾਬ ਦੇ ਹੜਪੀੜਤ ਲੋਕਾਂ ਨੂੰ ਬੇਨਤੀ ਹੈ ਵੀ ਜਿਹੜਾ ਪੈਸਾ ਸ਼ਖਬੀਰ ਬਾਦਲ ਵੰਡ ਰਿਹਾ ਹੈ ਨਾ ਵੀ ਉਹ ਗੁਰਬਾਣੀ ਵੇਚ ਕੇ ਕਮਾਇਆ ਹੋਇਆ ਪੈਸਾ ਜਾਨਕਿ ਪੀਟੀਸੀ ਚੈਨਲ ਜਿਹੜਾ ਹੈ ਉਹ ਬਾਦਲਾਂ ਦਾ ਮੈਂ ਵੀ ਸ਼ਖਬੀਰ ਬਾਦਲ ਦੇ ਜੁੱਤੀ ਬਥੇਰੀ ਫੇਰੀ ਗਿਆ ਫੇਰ ਰਿਹਾ ਪਰ ਜਿਹੜੀ ਅੱਜ ਜੁਤੀ ਇਹ ਜਹੇਦਾਰ ਨੀਟੇ ਦੇ ਫੇਰ ਰੀਆਂ ਨਾ ਇਹਨੂੰ ਧਿਆਨ ਦੇ ਨਾਲ ਸੁਣਿਓ ਅਛਾ ਇਹ ਲੋਕਪਤਾ ਕੌਣ ਨੇ ਖਾ ਲਿਆ ਪੀ ਲਿਆ ਹੁਣਾ ਲਿਆ ਮੋਜਾਂ ਮਾਣ ਲੀਆਂ ਉਹ ਜਿਵੇਂ ਕਹਿੰਦੇ ਦੁੱਧ ਤੋਂ ਕਰੀਮ ਕਰੀਮ ਲਾ ਕੇ ਜਾਂ ਮਲਾਈ ਲਾ ਕੇ ਛਕ ਲਈ ਤੇ ਬਾਅਦ ਦੇ ਵਿੱਚ ਹੁਣ ਮੇਰਾ ਮਤਲਬ ਕਹਿਣ ਤੋਂ ਕੀ ਹੈ ਜੀ ਇਹਨੂੰ ਧਿਆਨ ਦੇ ਨਾਲ ਸੁਣੋ ਬਹੁਤੇ ਲੋਕ ਇਤਰਾਜ਼ ਕਰਦੇ ਹੁੰਦੇ ਵੀ ਤੁਸੀਂ ਤਖਤਾਂ ਦੇ ਜ세ਦਾਰਾਂ ਨੂੰ ਨਹੀਂ ਬਖਸ਼ਦੇ ਕਿਉਂ ਬਖਸ਼ੀਏ ਜੀ ਇਹਨਾਂ ਹਰਾਮਖੋਰਾ ਨੂੰ ਪਹਿਲਾਂ ਇਹ ਪੁੱਛੋ ਜਦੋਂ ਸੁਖਬੀਰ ਬਾਦਲ ਇਹਨਾਂ ਦੇ ਹੁੰਦਿਆਂ ਹੋਇਆਂ ਇਹ ਗਲਤੀਆਂ ਕਰ ਰਿਹਾ ਸੀ ਅਸਾਂ ਇੱਕ ਅਧਾਰਨ ਹੋਰ ਦੇ ਦੇਣਾ ਇਹ ਨੀਡੇ ਨੇ ਕੀ ਕਿਹਾ ਸੀ ਕਹਿੰਦਾ ਸ਼੍ਰੋਮਣੀ ਕਮੇਟੀ ਦਾ ਇੱਕ ਚੈਨਲ ਹੋਣਾ ਚਾਹੀਦਾ ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭੁਨ ਸਿੰਘ ਮਾਨ ਨੇ ਵੀ ਕਹੀ ਹੈ ਕਿ ਨੀਟ ਦੇ ਕਹਿਣ ਮੁਤਾਬਕ ਸ਼ੂਮਣ ਕਮੇਟੀ ਨੇ ਚੈਨਲ ਬਣਾ ਦਿੱਤਾ ਸੀ ਬਣ ਗਿਆ ਸੀ ਬਿਲਕੁਲ ਨਹੀਂ ਹੁਣ ਇਹ ਜਦੋਂ ਕਹਿੰਦਾ ਹੋਰ ਆਪ ਨਹੀਂ ਕਹਿੰਦਾ ਪਿੱਛੇ ਦੇ ਏਅੜੀ ਖੜਾ ਹੁੰਦਾ ਕਿਹੜਾ ਏਅੜੀ ਹੈ ਨਾ ਮੈਨੂੰ ਆਉਂਦੇ ਰਹਿੰਦੇ ਫੋਨ ਫੋਨ ਇਦਾਂ ਨਾ ਕਰੋ ਗਿਆਨੀ ਜੀ ਤਾਂ ਜੁੱਤੀ ਇਦਾਂ ਹੀ ਫੇਰਾਂਗੇ ਜਿਆਦਾ ਬੰਦੇ ਬਣ ਕੇ ਇੱਕ ਮੁੱਖ ਸੇਵਾਦਾਰ ਬਣ ਕੇ ਝਾੜੂ ਮਰਦਾਰ ਬਣ ਕੇ ਜਿਵੇਂ ਕਹਿੰਦੇ ਹੋ ਅਜੇ ਤੱਕ ਕੁੱਕਰਾਂ ਉਦਾਂ ਕੁੱਕਰ ਬਣ ਕੇ ਰੋ ਫਿਰ ਜੇ ਹਰਾਮਖੋਰੀਆਂ ਕਰੋਗੇ ਛੇਤ ਨੇ ਇਦਾਂ ਹੀ ਬਹਿਣਗੇ ਇਦਾਂ ਹੀ ਫਿਰ ਦਿਨ ਮੰਗੇ ਜਦੋਂ ਇਹ ਤਖਤ ਤੇ ਜਥੇਦਾਰ ਸੀ ਤੁਹਾਨੂੰ ਸਭ ਨੂੰ ਪਤਾ ਹੈ ਉਦੋਂ ਇਹਨਾਂ ਦੀ ਮੌਜੂਦਗੀ ਵਿੱਚ ਇਹਨਾਂ ਨਰੈਣੂ ਮਹੰਤ ਬਾਦਲਾ ਨੇ ਇਹ ਗਲਤੀਆਂ ਕੀਤੀਆਂ ਨਹੀਂ ਉਦੋਂ ਇੱਕ ਵੀ ਸ਼ਬਦੇ ਨੇ ਬੋਲਿਆ ਹੋਵੇ ਵੀ ਇਹ ਬਾਦਲਾਂ ਦਾ ਚੈਨਲ ਹੈ ਪੀਟੀਸੀ ਇਹ ਨਹੀਂ ਲੱਗਣਾ ਚਾਹੀਦਾ ਉਦੋਂ ਕਿਉਂ ਨਹੀਂ ਬੋਲੇ ਹੁਣ ਕਹਿੰਦਾ ਜੀ ਲੈ ਲਓ ਪੈਸਾ ਇਦਾਂ ਗੁਰਬਾਣੀ ਵੇਚ ਕੇ ਕਮਾਇਆ ਹੋਇਆ ਮਤਲਬ ਜਦੋਂ ਗੁਰਬਾਣੀ ਵੇਚੀ ਜਾ ਰਹੀ ਸੀ ਉਦੋਂ ਦਲਾਲ ਕੌਣ ਸੀ ਸੌਦੇ ਕਰਾਉਣ ਵਾਲੇ ਤੁਸੀਂ ਸੀ ਹੋਰ ਕੌਣ ਸੀ ਤੁਸੀਂ ਉਸੇ ਪੀਟੀਸੀ ਚੈਨਲ ਤੇ ਬੈਠ ਕੇ ਕਥਾ ਕਰਦੇ ਰਹੇ ਸ਼ਵਾਤਾ ਫੇਰ ਸੀ ਕਹਿੰਦੇ ਉਸ ਵਕਤ ਵੀ ਇਹ ਚੈਨਲ ਤਾਂ ਜੀ ਬਾਦਲਾ ਹੁੰਦਾ ਇਹਦੇ ਰਾਹੀਂ ਤਾਂ ਗੁਰਬਾਣੀ ਵਿੱਚ ਹੀ ਜਾਂਦੀ ਹੈ ਉਦੋਂ ਕਹਿਣਾ ਸੀ ਨਾ ਹੁਣ ਧੜਾ ਵੱਖਰਾ ਬਣ ਗਿਆ ਚੁੱਲਾ ਵੱਖਰਾ ਜਲ ਪਿਆ ਹੁਣ ਆਪਣਾ ਚੁੱਲਾ ਤੇ ਪਾਉਣ ਵਾਸਤੇ ਲੱਕੜਾਂ ਚਾਹੀਦੀਆਂ ਨੇ ਤੇ ਉਹ ਲੱਕੜਾਂ ਕਿੱਥੋਂ ਆਉਣੀਆਂ ਨੇ ਸ਼ੋਮਨੀ ਕਮੇਟੀ ਤੋਂ ਆਉਣੀਆਂ ਨੇ ਭਾਵੇਂ ਬਾਦਲ ਕੇ ਬਾਹਲਣਾ ਭਾਵੇਂ ਤੁਸੀਂ ਬਾੜ ਲਓ ਆ ਜਿਹੜੀ ਦੰਦ ਕਥਾ ਤੁਸੀਂ ਕਰਦੇ ਹੋ ਨਾ ਸ਼ਖਵੀਰ ਤੁਹਾਨੂੰ ਕਹਿੰਦਾ ਤੁਸੀਂ ਸ਼ਖਵੀਰ ਨੂੰ ਕਹਿੰਦੇ ਹੋ ਇਹ ਦੰਦ ਕਥਾ ਇਹ ਬਾਲਣ ਹੀ ਐ ਇਹ ਬਾਲਣ ਆਉਣਾ ਕਿੱਥੋਂ ਐ ਸ਼ਮਨਿਕ ਕਮੇਟੀ ਤੋਂ ਪਰ ਚੇਤੇ ਰੱਖਿਓ ਜਿਹੜੇ ਬਾਲਣ ਦੇ ਨਾਲ ਅੱਜ ਪੰਜਾਬ ਦੇ ਲੋਕਾਂ ਨੂੰ ਸਾੜਨ ਲੱਗੇ ਹੋ ਨਾ ਤੁਸੀਂ ਪੂਰੀ ਕੌਮ ਨੂੰ ਬਰਬਾਦ ਕਰਨ ਲੱਗੇ ਹੋ ਇਹ ਬਾਲਣ ਵਿੱਚੋਂ 4 1/2 ਮਣ ਬਾਲਣ ਦੀ ਲੋੜ ਐ ਜਦੋਂ ਤੁਹਾਡਾ ਸੰਸਕਾਰ ਕੀਤਾ ਇਹ ਵੀ ਚੇਤੇ ਰੱਖ ਲਿਓ ਇੱਥੇ ਬਾਦਲ ਹੋਵੇ ਬਾਦਲਾਂ ਦੇ ਪਿਓ ਹੋਣ ਵੱਡਾ ਮਰ ਗਿਆ ਪਹਿਲਾਂ ਮਰਨਾ ਸਭ ਨੇ ਐ ਮੈਂ ਉਧਰ ਨਹੀਂ ਜਾਣਾ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਅਸੀਂ ਨਹੀਂ ਚਾਹੁੰਦੇ ਕੋਈ ਮਰੇ ਕੋਈ ਖੱਪੇ ਅਸੀਂ ਕਹਿੰਦੇ ਆ ਜਿਹੜਾ ਬੰਦਾ ਪ੍ਰਮਾਤਮਾ ਦੇ ਹੁਕਮ ਨਾਲ ਸੰਸਾਰ ਤੇ ਆਇਆ ਤੇ ਉਹ ਆਪਣੀ ਉਮਰ ਭੋਗ ਕੇ ਜਾਵੇ ਜ਼ਿੰਦਗੀ ਜੀ ਕੇ ਜਾਵੇ ਪਰ ਹਰਾਮਖੋਰੀਆਂ ਨਾ ਕਰੋ ਇਹ ਨੀਟੇ ਜਹਿਦਾਦ ਦੀ ਗੱਲ ਕੀਤੇ ਜਿਹੜਾ ਕਹਿੰਦਾ ਸੁਖਬੀਰ ਬਾਦਲ ਗੁਰਬਾਣੀ ਵੇਚ ਕੇ ਪੈਸਾ ਕਮਾਇਆ ਉਹ ਪੈਸਾ ਤੁਸੀਂ ਲੈ ਲਓ ਜਦੋਂ ਗੁਰਬਾਣੀ ਵੇਚੀ ਜਾ ਰਹੀ ਸੀ ਉਦੋਂ ਤੁਸੀਂ ਮੌਜੂਦਾ ਸੀ ਜਿਸਦਾਰੋ ਤੁਹਾਨੂੰ ਮੰਗ ਖਾਣੇ ਚਾਪਲੂਸ ਮੈਂ ਐਵੇਂ ਥੋੜੇ ਕਹਿਣਾ ਹਾਂ ਮੈਨੂੰ ਪਤਾ ਹੈ ਵੀ ਤੁਸੀਂ ਪਹਿਲਾਂ ਹਰਾਮ ਖੋਰੀਆਂ ਕੀਤੀਆਂ ਚਾਪਲੂਸੀਆਂ ਤੁਸੀਂ ਕਰਦੇ ਰਹੇ ਤੇ ਹੁਣ ਨਿੰਦੀ ਜੋਕ ਦੂਜੇ ਨੂੰ ਇਸ ਜਲੂਸ ਕਿਹਦਾ ਕੱਢ ਰਿਹਾ ਪੂਰੀ ਕੌਮ ਦਾ ਔਰ ਪੂਰੇ ਪੰਜਾਬ ਦਾ ਤੇ ਜੇ ਕੋਈ ਦਾ ਸਲਾਹਕਾਰ ਹੋਵੇ ਚੇਤੇ ਕਰਾ ਦਿਆ ਕਰੋ ਜੀ ਬੀ ਜਿਹੜੇ ਚੈਨਲ ਰਾਹੀਂ ਸੰਗਵੀਰ ਬਾਦਲ ਨੇ ਬਾਣੀ ਵੇਚੀ ਹੈ ਤੁਸੀਂ ਕਹਿੰਦੇ ਹੋ ਨਾ ਇਹ ਸਾਰੇ ਜਸਦਾਰ ਉਸੇ ਚੈਨਲ ਦੀ ਕਥਾ ਕਰਦੇ ਰਹੇ ਨੇ ਅੱਜ ਵੀ ਕਰਦੇ ਆ ਅੱਜ ਪੀਟੀਸੀ ਵਾਲੇ ਕਿਤੇ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਸਵਾਲ ਨਹੀਂ ਕਰਦੇ ਉਦੋਂ ਕਹਿ ਕੇ ਦੇਖ ਲਓ ਨਾ ਮੀ ਤੁ ਤਾਂ ਪੀਟੀਸੀ ਵਾਲੇ ਤੁਸੀਂ ਸਾਡੇ ਸਾਹਮਣੇ ਨਾ ਆਓ ਕਹੋ ਤਾਂ ਸਹੀ ਪਰ ਐਡਾ ਨਹੀਂ ਕਹਿਣਾ ਲੋਕਾਂ ਨੂੰ ਬੇਪੂ ਬਣਾਉਣਾ ਮੈਂ ਨਹੀਂ ਤਾਂ ਐਵੇਂ ਥੋੜੀ ਕਹਿਣਾ ਜਾਪਲੂ ਸਮੰਗ ਖਾਣੇ ਐਮਿਤਪੜਿਕ ਹੈ ਨਾ ਤੁਹਾਡੀਆਂ ਇੱਕ ਕਰਤੂਤਾ ਨੇ ਸਵਾਲ ਤਾਂ ਫੇਰ ਸੀ ਜੇ ਤੁਸੀਂ ਜਦੋਂ ਤੁਸੀਂ ਮੌਜੂਦਾ ਸੀ ਉਦੋਂ ਬਾਗਲਾਂ ਦੇ ਖੇਤਰ ਫੇਰਦੇ ਜੁੱਤੀ ਫੇਰਦੇ ਫੇਰ ਤੁਹਾਡੇ ਸੱਚ ਬੋਲੇ ਦੀ ਕੀਮਤ ਪੈਣੀ ਸੀ ਹੁਣ ਫਾਇਦਾ ਕੋਈ ਨਹੀਂ ਕੰਤਾਂ ਵਿੱਚ ਟਕਰਾਂ ਨੇ ਮਾਰੀ ਚੱਲੋ ਤੁਸੀਂ ਹੁਣ ਉਹ ਪਸ਼ੂਆ ਵਰਗੇ ਹੋ ਇੱਕ ਉਦਾਹਰਨ ਦੇ ਦਿੰਨਾ ਜਿਹੜੇ ਨਿਆਂਇਆਂ ਵਾਲੇ ਖੇਤ ਹੁੰਦੇ ਨੇ ਨਾ ਤੇ ਉਹਨਾਂ ਨਿਆਈਆਂ ਵਿੱਚ ਜਿਹੜੇ ਸੁੰਨੇ ਡੰਗਰ ਚਰਦੇ ਹੁੰਦੇ ਨੇ ਨਾ ਫਸਲਾਂ ਦੇ ਵਿੱਚ ਤੇ ਜਦੋਂ ਸ਼ਾਮਾਂ ਪੈਂਦੀਆਂ ਨੇ ਉਹੀ ਡੰਗਰ ਜਿਹੜੇ ਨਿਆਈਆਂ ਦੀਆਂ ਪੈੜੀਆਂ ਵਿੱਚ ਚਰ ਕੇ ਪਿੰਡਾਂ ਵਿੱਚ ਵੜ ਜਾਂਦੇ ਨੇ ਤੇ ਪਿੰਡਾਂ ਦੇ ਵਿੱਚ ਘਰਾਂ ਦੀਆਂ ਖੰਧਾਂ ਦੇ ਨਾਲ ਢੂਈਆਂ ਪਸਾਉਂਦੇ ਹੁੰਦੇ ਆ ਤੇ ਤੁਸੀਂ ਉਹ ਡੰਗਰਾਂ ਵਰਗੇ ਹੋ ਇਹ ਗੱਲਾਂ ਕੌੜੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ